ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ, ਸਾਰੀ ਮੇਰੀ YouTube family ਠੀਕ ਹੋਊਗੀ। ਮਹਾਰਾਜ ਸਾਰੀ YouTube family ਨੂੰ ਤੰਦਰੁਸਤੀ ਦੇਵੇ। ਤੇ ਆਪਾਂ ਬਣਾਏ ਅੱਜ ਕਾਲੇ ਚਣੇ। ਸਬਜ਼ੀਆਂ ਵੀ ਨਹੀਂ ਹੈਗੀਆਂ ਹੁਣ ਤਾਂ ਕਾਸੇ ਦੀਆਂ ਹਨਾ, ਸਬਜ਼ੀਆਂ ਬਿਨਾਂ ਬਹੁਤ ਉਹ ਹੋਇਆ ਪਿਆ। ਮੈਂ ਹੋ ਗਈ ਥੋੜਾ ਜਿਹਾ ਅੱਜ ਲੇਟ, ਮੈਨੂੰ ਕੰਮ ਸੀ ਹਨਾ। ਕਿਸੇ ਦੇ ਮੈਂ ਬਾਗੀ, ਕੋਈ ਬਿਮਾਰ ਸੀ ਤੇ ਉਹਨਾਂ ਦਾ ਪਤਾ ਲੈਣ ਚਲੋ ਹਨਾ, ਆਪ ਵਿਚਾਰੇ ਮੇਰੇ ਭੱਜੇ ਆਉਂਦੇ ਆ ਦੁੱਖ ਦੇ ਸੁੱਖ ਦੇ। ਮੇਰਾ ਵਿਚੋਲਾ ਸੀ ਭਾਈ, ਬਿਮਾਰ ਪਿਆ ਵਿਚਾਰਾ ਹਨਾ। ਮੈਥੋਂ ਜਾ ਹੀ ਨਹੀਂ ਗਿਆ ਹੈਗਾ, ਬਿਮਾਰ ਹੋ ਰਿਹਾ ਸੀ, ਮੈਨੂੰ ਪਤਾ ਲੱਗਿਆ, ਮੈਂ ਸ਼ਾਮ ਜਿਹੇ ਨੂੰ ਕਵੇਲਾ ਹੋ ਗਿਆ। ਮੈਂ ਆਖਿਆ ਪਤਾ ਲਿਆਉਂਦੇ ਆ, ਚਲੋ ਹੁਣ ਜਾਂਦੇ ਆ ਨਾ, ਫਿਰ ਪਤਾ ਆਪਾਂ ਨੂੰ ਮਾੜੇ ਮਾੜੇ ਨਹੀਂ ਕਵੇਲਾ ਹੋ ਜਾਂਦਾ ਗਾ। ਮੈਂ ਤਾਂ ਪਤਾ ਲੈਣ ਲੱਗੀ ਵਿਚਾਰਾ। ਤੇ ਮੈਨੂੰ ਦੇਖ ਕੇ ਵਿਚਾਰਾ ਰੋਣ ਲੱਗ ਗਿਆ ਹਨਾ, ਬੁੜਾ ਗਾ ਵਿਚਾਰਾ। ਬਹੁਤ ਜ਼ਿਆਦਾ ਕਰਦਾ ਸੀ ਮੇਰਾ। ਮੇਰੇ ਕੋਲ ਤਾਂ ਨਾ ਮਹੀਨੇ 20 ਦਿਨਾਂ ਤੋਂ ਉਹਨੇ ਗੇੜਾ ਮਾਰਨਾ ਹੀ ਮਾਰਨਾ, ਮੈਨੂੰ ਦੁੱਖ ਸੁੱਖ ਸਾਰਾ ਪੁੱਛ ਕੇ ਜਾਂਦਾ ਵੀ ਕਿਵੇਂ ਹੋ ਭਾਈ। ਮੈਨੂੰ ਦੇਖ ਕੇ ਨਾ ਰੋਣ ਲੱਗ ਗਿਆ, ਮੇਰਾ ਬਹੁਤ ਮਨ ਜਿਹਾ ਔਖਾ ਹੋਇਆ ਹਨਾ। ਮੇਰਾ ਕਰਦਾ ਵੀ ਬਾਹਲਾ ਜ਼ਿਆਦਾ ਸੀ ਮੈਨੂੰ, ਮਹੀਨੇ 20 ਦਿਨਾਂ ਤੋਂ ਮੈਨੂੰ ਜ਼ਰੂਰ ਮਿਲ ਕੇ ਜਾਂਦਾ, ਫਿਰ ਮੇਰੇ ਨਾਲ ਘੰਟਾ ਘੰਟਾ ਗੱਲਾਂ ਕਰਕੇ ਜਾਂਦਾ ਹਨਾ। ਮੈਨੂੰ ਵੀ ਐਂ ਜਿਹਾ ਲੱਗਦਾ ਵੀ ਮੇਰੇ ਜਦੋਂ ਆਪਣੇ ਪਿਓ ਨਾ ਹੋਣ ਹਨਾ ਸਿਰ ਤੇ, ਬਹੁਤ ਵੀ ਐਂ ਜੇ ਮੈਨੂੰ ਨਾ ਜਿਵੇਂ ਆਪਾਂ ਪਿਓ ਦੀ ਗੱਲਾਂ ਕਰਦੇ ਹੁੰਦੇ ਨਾ, ਮੈਨੂੰ ਐਂ ਕਰਦਾ ਮੇਰੇ ਨਾਲ ਗੱਲਾਂ, ਜਿਵੇਂ ਪਿਓ ਧੀ ਗੱਲ ਕਰਦੇ ਹੁੰਦੇ ਨਾ, ਤੇ ਐਂ ਮੇਰੇ ਨਾਲ ਵਿਚਾਰਾ ਸਾਰਾ ਦੁੱਖ ਸੁੱਖ ਕਰਕੇ ਜਾਂਦਾ। ਬਹੁਤ ਮੇਰਾ ਮਨ ਜਿਹਾ ਔਖਾ ਹੋਇਆ ਉੱਥੇ ਤੇ ਬਹੁਤ ਜ਼ਿਆਦਾ ਰੋਇਆ। ਫਿਰ ਮੇਰਾ ਮਨ ਆ ਕੇ ਖਰਾਬ ਹੋਇਆ ਬਹੁਤ ਜ਼ਿਆਦਾ, ਮੇਰਾ ਮਨ ਉੱਥੇ ਵੀ ਖਰਾਬ ਹੋਇਆ, ਮੇਰਾ ਬਸ ਰੋਣ ਹੀ ਨਹੀਂ। ਮੈਂ ਉਹਨੂੰ ਬਥੇਰਾ ਕਿਹਾ ਵੀ ਬਾਬਾ ਰੋ ਨਾ ਹਨਾ, ਤੇ ਪੰਡਤ ਨੇ, ਤੇ ਮੈਂ ਉਹਨੂੰ ਬਾਬਾ ਜੀ ਕਹਿੰਦੀ ਹੁੰਦੀ ਸੀ, ਤੇ ਵੀ ਮੈਂ ਕਿਹਾ ਰੋ ਨਾ, ਕੋਈ ਗੱਲ ਨਹੀਂ। ਕਹਿੰਦਾ, ਉਹ ਮੈਨੂੰ ਕਹਿੰਦਾ ਹਨਾ ਵੀ ਚਲੋ ਹਨਾ, ਕਹਿੰਦਾ ਅਸੀਂ ਉਮਰ ਦੇ ਹਿਸਾਬ ਨਾਲ ਪੁੱਤ ਜਾਣਾ ਹੀ ਆ ਹਨਾ। ਕਹਿੰਦਾ ਮੈਂ ਵੀ ਤੈਨੂੰ ਦੇਖ ਕੇ ਕਹਿੰਦਾ ਮੇਰਾ ਮਨ ਔਖਾ ਹੋਣ ਲੱਗ ਜਾਂਦਾ ਹਨਾ, ਵੀ ਮੈਂ ਜਿੱਥੇ ਤੈਨੂੰ ਦੇਖ ਲਾਂ ਨਾ, ਵੀ ਉੱਥੇ ਮੇਰਾ ਮਨ ਔਖਾ ਹੁੰਦਾ ਗਾ। ਵੀ ਮੈਂ ਕਹਿ ਦਿੰਦਾ ਮੈਂ ਝੋਲੀ ਪਾ ਕੇ ਲਿਆਈ ਸੀ ਹਨਾ, ਵੀ ਅੱਜ ਇਹ ਮੇਰੀ ਧੀ ਔਖੀ ਆ ਹਨਾ। ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ ਵੀ ਬਾਬਾ ਕੋਈ ਹਨਾ, ਪਰਮਾਤਮਾ, ਜੋ ਪਰਮਾਤਮਾ ਨੂੰ ਮਨਜ਼ੂਰ ਆ ਹਨਾ, ਉਹੀ ਬਣਦਾ ਗਾ। ਹੁਣ ਆਪਾਂ ਨੇ ਤਾਂ ਨਹੀਂ ਕੋਈ ਸਾਰੇ ਹੈਗਾ, ਬੰਦੇ ਦੀ ਕਰੀ ਤਾਂ ਆਪਾਂ ਮੋੜ ਲਾਂਗੇ, ਰੱਬ ਦੀ ਕਰੀ ਨਹੀਂ ਮੁੜਦੀ। ਵੀ ਨਹੀਂ, ਮੈਂ ਸੌਖੀ ਆ, ਬਹੁਤ ਸੌਖੀ ਆ ਨਾ, ਮੇਰੇ ਬੱਚੇ ਨੇ, ਚਲੋ ਵੀ ਮੈਂ ਸੌਖੀ ਆ, ਵਧੀਆ ਨਾ, ਵੀ ਤੂੰ ਐਂ ਨਾ ਕਰ। ਤੇ ਜਿੰਨਾ ਚਿਰ ਮੈਂ ਬੈਠੀ ਰਹੀ ਨਾ, ਐਂ ਰੋਈ ਗਿਆ, ਐਂ ਰੋਈ ਗਿਆ। ਮੈਂ ਕਿਹਾ ਰੋ ਨਾ। ਫਿਰ ਮੇਰਾ ਮਨ ਆ ਕੇ ਮੇਰਾ ਆਪ ਦਾ ਬੀਪੀ ਘਟ ਗਿਆ।
ਆਉਂਦੀ ਆਉਂਦੀ ਫਿਰ ਮੈਂ ਡਾਕਟਰ ਦੇ ਦਵਾਈ ਲੈ ਕੇ ਆਈ, ਹੈ ਨਾ। ਵੀ ਮੈਨੂੰ ਵੀ ਐਂ ਜਿਹੇ ਲੱਗਿਆ ਵੀ ਇੱਕ ਵੀ ਉਹੀ ਮੇਰਾ ਦੁੱਖ ਸੁੱਖ ਸੁਣਦਾ, ਹੈ ਨਾ, ਮੇਰਾ ਧੀਆਂ ਵਾਂਗੂ ਦੁੱਖ ਸੁੱਖ ਸੁਣ ਕੇ ਜਾਂਦਾ। ਮੈਨੂੰ ਐਂ ਮੇਰਾ ਦਿਮਾਗ ਹੌਲਾ ਹੋ ਜਾਂਦਾ ਜਦੋਂ ਆ ਜਾਂਦਾ। ਤੇ ਬਾਹਲੀ ਵਿਚਾਰਾ ਕੰਨ ਲਾ ਕੇ ਗੱਲਾਂ ਸੁਣ ਕੇ ਜਾਂਦਾ ਨੇ, ਦੁੱਖ ਸੁੱਖ ਇੰਨਾ ਆਪਦਾ ਵਿਚਾਰਾ ਕਰਕੇ ਜਾਂਦਾ ਨੇ, ਸੁਣ ਕੇ ਜਾਂਦਾ। ਤੇ ਅੱਜ ਮੈਨੂੰ ਐਂ ਜਿਹੇ ਲੱਗਿਆ, ਪਰ ਮੇਰੇ ਕੋਲ ਟਾਈਮ ਥੋੜ੍ਹਾ ਸੀ। ਮੈਂ ਫਿਰ ਕਹਿੰਦਾ, ਭਾਈ ਤੂੰ ਤਾਂ ਕੁਵੇਲੇ ਆਈ ਆ। ਮੈਂ ਕਿਹਾ ਵੀ ਬਾਬਾ ਮੇਰਾ ਟਾਈਮ ਨਹੀਂ ਲੱਗਦਾ, ਮੈਂ ਕੀ ਕਰਾਂ। ਤੇ ਬੱਚੇ ਨਹੀਂ ਹੁੰਦੇ, ਬੱਚੇ ਜੀ ਇਰਾਦੇ ਦੇ ਮਾਲਕ ਆ ਨਾ, ਦੂਰ ਆ ਘਰ ਥੋੜ੍ਹਾ ਜਿਹਾ, ਵੀ ਲਿਆਉਣ ਲਿਆਉਣ ਜੇ ਆਖੇ ਲੱਗ ਜਾਣ। ਚਲੋ ਮੇਰੇ ਆਖੇ ਲੱਗ ਗਏ, ਮੈਨੂੰ ਲੈ ਗਏ, ਹੈ ਨਾ, 10-20 ਮਿੰਟ ਮੈਂ ਮਿਲ ਕੇ ਆਈ ਉਹਨੂੰ। ਪਰ ਹੁਣ ਮੇਰਾ ਮਨ ਐਂ ਕਰਦਾ ਗਾ ਵੀ ਉਹਦੇ ਜ਼ਰੂਰ ਉਹਨੂੰ ਇੱਕ ਘੰਟਾ ਮਿਲ ਕੇ ਆਊਂ, ਗੱਲਾਂ ਬਾਤਾਂ। ਕਹਿੰਦਾ ਭਾਈ ਮੇਰਾ ਤਾਂ ਨਾ ਬਾਹਲਾ ਜੀਅ ਕਰਦਾ ਗੱਲਾਂ ਕਰਨ ਨੂੰ, ਹੁਣ ਮੈਂ ਟਾਈਮ ਨਹੀਂ, ਮੈਂ ਫੇਰ ਆਊਂ, ਹੈ ਨਾ। ਤੇ ਵੀ ਦੇਖੋ ਵਿਚਾਰੇ ਨੇ ਉਹਨੇ ਮੇਰਾ ਰਿਸ਼ਤਾ ਕਰਾਇਆ ਸੀ, ਹੈ ਨਾ, ਉਹਦਾ ਕਿੰਨਾ ਮਨ ਉਸਲਿਆ ਮੈਨੂੰ ਦੇਖ ਕੇ, ਹੈ ਨਾ। ਤੇ ਉਹ ਤੋਂ ਆਪਦਾ ਰੋਣ ਨਾ ਸਮਿਆ ਮੈਨੂੰ ਦੇਖ ਕੇ, ਇੰਨਾ ਮਨ ਜ਼ਿਆਦਾ ਉਸਲਿਆ ਉਹਦਾ, ਜਿੰਨਾ ਵੀ ਕਹਿ ਦੋ। ਵੀ ਜਿਹਨੇ ਕਰਨਾ ਹੁੰਦਾ ਨਾ, ਨਹੀਂ ਵਿਚੋਲੇ ਕੌਣ ਕਿਸੇ ਦਾ ਕਰਦੇ ਹੁੰਦੇ, ਕੋਈ ਨਹੀਂ ਕਰਦੇ, ਪਰ ਉਹ ਮੇਰਾ ਬਹੁਤ ਜ਼ਿਆਦਾ ਕਰਦੇ ਆ ਸਾਰਾ ਪਰਿਵਾਰ। ਤੇ ਕੁਛ ਉਹਨਾਂ ਨੂੰ ਇੱਕ ਐਂ ਦੁੱਖ ਦਾ ਗੱਲ ਜਿਹੀ ਆ ਵੀ ਹੈ ਨਾ, ਇਹ ਔਖੀ ਆ, ਮੈਨੂੰ ਕਹਿ ਦਿੰਦੇ ਵੀ ਤੂੰ ਔਖੀ ਆ। ਮੈਂ ਕਿਹਾ ਉਹਨਾਂ ਨੂੰ ਵੀ ਮੈਂ ਔਖੀ, ਚਲੋ ਪਰਮਾਤਮਾ ਦੀ ਕਰੀ ਆ, ਵਧੀਆ, ਮੈਂ ਆਪਦੇ ਬੱਚਿਆਂ ਨਾਲ ਤੰਦਰੁਸਤ ਹਾਂ, ਹੱਸਦੀ ਖੇਡਦੀ ਹਾਂ, ਹੈ ਨਾ। ਤੇ ਵੀ ਵਧੀਆ, ਬਸ ਐਂ ਕਰਕੇ ਮੈਥੋਂ ਦਾ ਨਾ ਹੁਣ ਕੋਈ ਬਲੌਗ ਨਹੀਂ ਬਣਦਾ, ਕੁਛ ਵੀ ਨਹੀਂ ਬਣਦਾ। ਪਰ ਮੈਨੂੰ ਕੱਲ੍ਹ ਕਮੈਂਟ ਆਈ ਗਏ ਭੈਣਾਂ ਦੇ, ਕਮੈਂਟ ਵੀ ਆ ਰਹੇ, ਨਾਂ ਵੀ ਆ ਰਹੇ ਸੀ ਭੈਣਾਂ ਦੇ ਵੀ ਭੈਣੇ ਸਾਡੇ ਨਾਂ ਬੋਲੀ, ਹੈ ਨਾ, ਵਿੱਚ ਮੈਨੂੰ ਤਿੰਨ ਚਾਰ ਭੈਣਾਂ ਦੇ ਨਾਂ ਵੀ ਭੈਣੇ ਮੈਂ ਵੀ ਆਈ ਹਾਂ, ਆਈ ਔਖੀ ਹਾਂ ਨਾ। ਤੇ ਹਰ ਵੀਡੀਓ 'ਤੇ ਮੇਰੇ ਇਹੀ ਕਮੈਂਟ ਆਉਂਦਾ ਗਾ। ਤੇ ਪਰ ਚਲੋ ਜੋ ਮਾਲਕ ਨੂੰ ਮਨਜ਼ੂਰ ਹੁੰਦਾ, ਹੈ ਨਾ, ਬਣਦਾ ਤਾਂ ਉਹੀ ਆ। ਤੇ ਪਰ ਮੈਨੂੰ ਅੱਜ ਬਹੁਤ ਦੁੱਖ ਜਿਹਾ ਲੱਗਾ ਜਾ ਕੇ ਉੱਥੇ, ਹੈ ਨਾ, ਵੀ ਜਿਹੜਾ ਬੰਦਾ ਕੋਈ ਦੁੱਖ ਸੁੱਖ ਸੁਣਦਾ ਹੋਵੇ ਨਾ, ਉਹਦਾ ਦੁੱਖ ਜ਼ਰੂਰ ਲੱਗਦਾ ਵਾ। ਅੱਜ ਮੈਂ ਹੁਣ ਬਸ ਇਹ ਤੋਂ ਵੱਧ ਗੱਲ ਨਹੀਂ ਕਹਿ ਸਕਦੀ, ਮੇਰਾ ਵੀ BP ਘੱਟ ਗਿਆ, ਆਉਂਦੀ ਆਉਂਦੀ ਨੇ ਮੈਂ ਦਵਾਈ ਲੈ ਕੇ ਆਈ ਹਾਂ ਹੁਣ, ਤੇ ਮੈਨੂੰ ਵੀ ਕੁਵੇਲਾ ਹੋ ਗਿਆ ਸਾਰੇ ਕੰਮ ਨੂੰ। ਚਲੋ ਆਪਾਂ ਅੱਜ ਐਡਾ ਕੁ ਬਲੌਗ ਹੀ ਬਣਾਵਾਂਗੇ, ਜੇ ਵਧੀਆ ਲੱਗਦਾ ਹੁੰਦਾ, ਹੈ ਨਾ, ਤਾਂ ਮੇਰੀਆਂ ਭੈਣਾਂ ਸ਼ੇਅਰ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਆਪਾਂ ਕੱਲ੍ਹ ਨੂੰ ਹੋਰ ਕੋਈ ਆਪਦਾ ਸਰੀਰ ਜਿਹਾ ਸੈੱਟ ਹੋਇਆ ਜਦੋਂ ਵਧੀਆ ਬਲੌਗ ਲੈ ਕੇ ਆਵਾਂਗੇ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।